ਅੱਜ ਅਗਸਤ ਮੌਸਮ ਅਪਡੇਟ। ਪੰਜਾਬ ਮੌਸਮ ਇੱਕ ਤੋਂ ਤਿੰਨ ਅਗਸਤ, ਇਸ ਦਿਨ ਤੋਂ ਭਾਰੀ ਮੀਂਹ ਦੀ ਸੰਭਾਵਨਾ। ਪੰਜਾਬ ਵਿੱਚ ਮੌਨਸੂਨ ਦੁਬਾਰਾ ਐਕਟੀਵੇਟ। ਪੰਜਾਬ ਵਿੱਚ ਚੰਗੇ ਮੀਂਹ ਪੈਣ ਦੇ ਅਨੁਸਾਰ ਜਾਣੋ ਆਪਣੇ ਜ਼ਿਲ੍ਹੇ ਦਾ ਮੌਸਮ। ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ। ਮੌਸਮ ਦੀ ਜਾਣਕਾਰੀ ਦੇਖ ਰਹੇ ਦਰਸ਼ਕਾਂ ਦਾ ਤਹਿ ਦਿਲੋਂ ਸਵਾਗਤ ਕਰਦੇ ਹਾਂ। ਗੱਲ ਕਰਾਂਗੇ ਪੰਜਾਬ ਦੇ ਮੌਸਮ ਦੀ, ਦੇਖਾਂਗੇ ਅੱਜ ਦੇ ਹਾਲਾਤ ਕਿੱਦਾਂ ਰਹਿ ਸਕਦੇ ਹਨ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਹੈ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤਾਂ ਜੋ ਵੀ ਅਪਡੇਟ ਆਵੇ ਤੁਹਾਡੇ ਤੱਕ ਪਹੁੰਚਦੀ ਰਹੇ। ਵੀਡੀਓ ਵਿੱਚ ਅੰਤ ਤੱਕ ਜ਼ਰੂਰ ਬਣੇ ਰਹੋ ਤਾਂ ਤਾਂ ਹੀ ਤੁਹਾਨੂੰ ਪੂਰੀ ਜਾਣਕਾਰੀ ਮਿਲੇਗੀ। ਅੱਗੇ ਜਾ ਕੇ ਆਪਾਂ ਪੰਜਾਬ I am D ਵੱਲੋਂ ਜਿਹੜੀ ਵੀ ਜ਼ਿਲ੍ਹੇਵਾਰ ਜਾਣਕਾਰੀ ਦਿੱਤੀ ਗਈ ਹੈ, ਅਲਰਟ ਜਾਰੀ ਕੀਤੇ ਗਏ ਹਨ, ਤੁਹਾਡੇ ਤੱਕ ਸਾਂਝੇ ਕਰਾਂਗੇ। ਨਵੀਂ ਵੀਡੀਓ ਦੇ ਵਿੱਚ ਗੱਲ ਕਰਾਂਗੇ ਪੰਜਾਬ ਦੇ ਮੌਸਮ ਇੱਕ ਅਗਸਤ ਤੋਂ ਲੈ ਕੇ ਤਿੰਨ ਅਗਸਤ ਤੱਕ ਕੀ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ। ਸੈਟਲਾਈਟ ਇਮੇਜ ਦੇਖਾਂਗੇ, ਮੌਸਮ ਵਿਭਾਗ ਵੱਲੋਂ ਕਿਹੜੇ ਅਲਰਟ ਜਾਰੀ ਕੀਤੇ ਗਏ ਹਨ ਅੱਜ ਦੇ ਦਿਨ ਬਾਰੇ। ਸਾਰਾ ਕੁਝ ਦੇਖਣ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਦੇ ਹਾਂ, ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਸੈਟਲਾਈਟ ਤਸਵੀਰਾਂ ਦੇਖ ਲੈਂਦੇ ਹਾਂ। ਤੁਸੀਂ ਜਿਵੇਂ ਕਿ ਦੇਖ ਰਹੇ ਹੋ, ਪੂਰੇ ਪੰਜਾਬ ਦੇ ਵਿੱਚ ਸੰਘਣੀ ਬੱਦਲਵਾਈ ਹੁੰਦੀ ਹੋਈ ਨਜ਼ਰ ਆ ਰਹੀ ਹੈ। ਨਾਲ ਲੱਗਦੇ ਸੂਬਿਆਂ ਦੇ ਵਿੱਚ ਵੀ ਬਹੁਤ ਸੰਘਣੀ ਬੱਦਲਵਾਈ ਦਿਖਾਈ ਦੇ ਰਹੀ ਹੈ। ਇੱਧਰ ਰਾਜਸਥਾਨ, ਹਰਿਆਣਾ, ਇੱਧਰ ਹਿਮਾਚਲ ਵਾਲੀ ਸਾਈਡ ਵੀ ਬਹੁਤ ਸੰਘਣੀ ਬੱਦਲਵਾਈ ਨਜ਼ਰ ਆ ਰਹੀ ਹੈ। ਅਗਰ ਅਸੀਂ ਬੱਦਲਵਾਈ ਦੀ ਗੱਲ ਕਰੀਏ ਤਾਂ ਇਹ ਬੱਦਲਵਾਈ ਆਪਾਂ ਪਿਛਲੇ ਚਾਰ ਤਿੰਨ ਚਾਰ ਮਹੀਨਿਆਂ ਜਦੋਂ ਦੀ ਮੌਨਸੂਨ ਆਈ ਹੈ, ਉਦੋਂ ਦੀ ਬੱਦਲਵਾਈ, ਇੰਨੀ ਸੰਘਣੀ ਬੱਦਲਵਾਈ ਪੰਜਾਬ ਵਿੱਚ ਨਹੀਂ ਦੇਖੀ ਆਪਾਂ। ਹੁਣ ਆਪਾਂ ਗੱਲ ਕਰ ਲਈਏ, ਯਾਨੀ ਕਿ ਇਕੱਤੀ ਅਗਸਤ ਰਾਤ ਤੋਂ ਹੀ ਪੰਜਾਬ ਦੇ ਵਿੱਚ ਸੰਘਣੀ ਬੱਦਲਵਾਈ ਅਤੇ ਤੇਜ਼ ਮੀਂਹ ਹਨੇਰੀਆਂ ਚੱਲਣ ਦੇ ਖਾਸ ਕਰਕੇ ਦੁਆਬੇ ਦੇ ਅਤੇ ਕੁਝ ਮਾਲਵੇ ਦੇ ਇਲਾਕਿਆਂ ਦੇ ਵਿੱਚੋਂ ਵੀ ਖਬਰਾਂ ਆ ਰਹੀਆਂ ਹਨ। ਹਿਮਾਚਲ ਨਾਲ ਟੱਚ ਕਰਦੇ ਇਲਾਕੇ ਰਾਤ ਤੋਂ ਹੀ ਸੋਹਣਾ ਮੀਂਹ ਦੇਖ ਰਹੇ ਹਨ। ਛੋਟੀ ਜਿਹੀ ਬੇਨਤੀ ਕਰਦੇ ਹਾਂ, ਵੀਡੀਓ ਵਿੱਚ ਅੰਤ ਤੱਕ ਜ਼ਰੂਰ ਬਣੇ ਰਹੋ ਤੇ ਅੱਗੇ ਜਾ ਕੇ ਆਪਾਂ ਪੰਜਾਬ I am D ਵੱਲੋਂ ਜੋ ਵੀ ਜ਼ਿਲ੍ਹੇਵਾਰ ਜਾਣਕਾਰੀ ਦਿੱਤੀ ਗਈ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਵੇਂ ਕਿ ਤੁਸੀਂ ਸਕਰੀਨ ਉੱਤੇ ਦੇਖ ਰਹੇ ਹੋ, ਪੂਰੇ ਪੰਜਾਬ ਨੂੰ ਸੰਘ ਸੰਘਣੀ ਬੱਦਲਵਾਈ ਨੇ ਕਵਰ ਕੀਤਾ ਹੋਇਆ ਹੈ। ਇੱਧਰ ਭਾਵੇਂ ਆਪਾਂ ਹਰਿਆਣੇ ਵਾਲੀ ਸਾਈਡ ਤੋਂ ਦੇਖ ਲਈਏ, ਇੱਧਰ ਅੰਬਾਲੇ ਵਾਲੀ ਸਾਈਡ ਤੋਂ ਨਾਭਾ ਹੋ ਗਿਆ, ਚੰਡੀਗੜ੍ਹ ਹੋ ਗਿਆ, ਇੱਧਰ ਹਿਮਾਚਲ ਦੇ ਨਾਲ ਲੱਗਦੇ ਇਲਾਕੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਵੀ ਸਵੇਰ ਤੋਂ ਹੀ ਮੀਂਹ ਪੈਣ ਦੀਆਂ ਖਬਰਾਂ ਆ ਰਹੀਆਂ ਹਨ। ਜਲੰਧਰ ਦੇ ਵੀ ਕੁਝ ਥਾਵਾਂ 'ਤੇ ਮੀਂਹ ਦੀਆਂ ਖਬਰਾਂ ਆ ਰਹੀਆਂ ਹਨ। ਇੱਦਾਂ ਹੀ ਲੁਧਿਆਣਾ, ਬਰਨਾਲਾ, ਮਾਨਸਾ, ਬਠਿੰਡਾ, ਇਹਨਾਂ ਸਾਰਿਆਂ ਇਲਾਕਿਆਂ ਦੇ ਵਿੱਚ ਸੰਘਣੀ ਬੱਦਲਵਾਈ ਹੁੰਦੀ ਹੋਈ ਨਜ਼ਰ ਆ ਰਹੀ ਹੈ। ਰਡਾਰ ਸਿਸਟਮ ਦੇਖ ਲੈਂਦੇ ਹਾਂ। ਐਵੇਂ ਤੁਸੀਂ ਸੈ ਸੈਟਲਾਈਟ ਤਸਵੀਰਾਂ ਵਿੱਚ ਵੀ ਦੇਖਿਆ ਸੀ, ਕਾਫੀ ਬੱਦਲਵਾਈ ਨਜ਼ਰ ਆ ਰਹੀ ਹੈ। ਹੁਣ ਰਡਾਰ ਸਿਸਟਮ ਵੀ ਸਾਫ਼ ਨਜ਼ਰ ਆ ਰਿਹਾ ਹੈ ਕਿ ਪੰਜਾਬ ਦੇ ਉੱਤੇ ਸੰਘਣੀ ਬੱਦਲਵਾਈ ਪੈ ਨਜ਼ਰ ਆ ਰਹੀ ਹੈ। ਸਾਰੇ ਇਲਾਕਿਆਂ ਦੇ ਵਿੱਚ ਸੰਘਣੀ ਬੱਦਲਵਾਈ ਪੰਜਾਬ ਦੇ ਵਿੱਚ ਬਣੀ ਹੋਈ ਹੈ। ਇੱਧਰ ਆਪਾਂ ਪ- ਪਟਿਆਲਾ ਹੋ ਗਿਆ, ਐਸ ਐਸ ਨਗਰ ਹੋ ਗਿਆ, ਐਸ ਬੀ ਐਸ ਨਗਰ ਹੋ ਗਿਆ, ਲੁਧਿਆਣੇ ਦੇ ਕੁਝ ਸ਼ਹਿਰ ਹੋ ਗਏ, ਖਾਸ ਕਰਕੇ ਅੰਮ੍ਰਿਤਸਰ, ਇੱਧਰ ਪਠਾਨਕੋਟ ਦਾ ਇਲਾਕਾ ਹੋ ਗਿਆ, ਸੰਘਣੀ ਬੱਦਲਵਾਈ ਨਜ਼ਰ ਆ ਰਹੀ ਹੈ। ਇੱਧਰ ਫਿਰੋਜ਼ਪੁਰ ਵਾਲੀ ਸਾਈਡ ਵੀ ਹੋ ਗਿਆ, ਮੋਗਾ ਹੋ ਗਿਆ, ਇੱਧਰ ਬਠਿੰਡਾ ਹੋ ਗਿਆ, ਇੱਧਰਲੀ ਸਾਈਡ ਸਾਰੇ ਇਲਾਕਿਆਂ ਦੇ ਵਿੱਚ ਸੰਘਣੀ ਬੱਦਲਵਾਈ ਬਣਦੀ ਹੋਈ ਨਜ਼ਰ ਆ ਰਹੀ ਹੈ। ਇੱਧਰ ਹਿਮਾਚਲ ਵਾਲੀ ਸਾਈਡ ਤੋਂ ਵੀ ਸੰਘਣੀ ਬੱਦਲਵਾਈ ਆ ਰਹੀ ਹੈ, ਊਨੇ ਵਾਲੀ ਸਾਈਡ ਹੋ ਗਿਆ, ਪਰ ਕੁਝ ਇਲਾਕਾ ਹੁਸ਼ਿਆਰਪੁਰ ਦਾ ਹਜੇ ਤਾਂ ਸਾਫ਼ ਹੀ ਨਜ਼ਰ ਆ ਰਿਹਾ, ਪਰ ਐਸ ਬੀ ਐਸ ਨਗਰ ਹੋ ਗਿਆ, ਇਹ ਹੋ ਗਿਆ, ਜਲੰਧਰ ਹੋ ਗਿਆ, ਕੁਝ ਇਲਾਕਾ, ਇਹਨਾਂ ਇਲਾਕਿਆਂ ਦੇ ਵਿੱਚ ਸੰਘਣੀ ਬੱਦਲਵਾਈ ਨਜ਼ਰ ਆ ਰਹੀ ਹੈ। ਭਾਰੀ ਮੀਂਹ ਪੈਣ ਦੇ ਆਸਾਰ ਬਣੇ ਹੋਏ ਲੱਗ ਰਹੇ ਹਨ। ਹੁਣ ਆਪਾਂ ਰੇਨ ਰਡਾਰ ਮਾਡਲ ਦੇਖ ਲੈਂਦੇ ਹਾਂ। ਤੁਸੀਂ ਸਕਰੀਨ ਉੱਤੇ ਦੇਖ ਰਹੇ ਹੋ, ਜੇ ਇੱਕ ਅਗਸਤ ਨੂੰ ਆਪਾਂ ਗਿਆਰਾਂ ਵਜੇ ਦੀ ਤਸਵੀਰ ਦੇਖ ਲੈਂਦੇ ਹਾਂ, ਜਿਵੇਂ ਪਟਿਆਲਾ, ਸੰਗਰੂਰ, ਮਲੇਰਕੋਟਲਾ, ਇੱਧਰ ਗੁਰਦਾਸਪੁਰ, ਅੰਮ੍ਰਿਤਸਰ ਸਾਹਿਬ, ਪੱਟੀ ਹੋ ਗਿਆ, ਫਰੀਦਕੋਟ, ਮੋਗਾ, ਬਠਿੰਡਾ, ਇਹਨਾਂ ਸਾਰਿਆਂ ਇਲਾਕਿਆਂ ਦੇ ਵਿੱਚ ਸੰਘਣੀ ਬੱਦਲਵਾਈ ਬਣਦੀ ਹੋਈ ਦਿਖਾਈ ਦੇ ਰਹੀ ਹੈ। ਜੇ ਆਪਾਂ ਅੱਗੇ ਗੱਲ ਕਰ ਲਈਏ, ਆਪਾਂ ਤਿੰਨ ਕੁ ਵਜੇ ਦੁਪਹਿਰ ਦੀ, ਇੱਧਰਲੇ ਵਿੱਚ ਆਪਾਂ ਹਰਿਆਣੇ ਦੇ ਨਾਲ ਬਾਰਡਰ ਲੱਗਦੇ ਹੋਏ ਇਲਾਕੇ ਪਟਿਆਲਾ, ਸੰਗਰੂਰ, ਮਲੇਰਕੋਟਲਾ, ਰਾਮਪੁਰਾ ਫੂਲ ਹੋ ਗਿਆ, ਲੁਧਿਆਣਾ ਹੋ ਗਿਆ, ਇਹਨਾਂ ਥਾਵਾਂ ਦੇ ਉੱਤੇ ਬੱਦਲਵਾਈ ਦਿਖਾਈ ਦੇ ਰਹੀ ਹੈ। ਅੱਗੇ ਆਪਾਂ ਦੇਖੀਏ ਜੇ ਸ਼ਾਮ ਦੇ ਅੱਠ ਨੌ ਕੁ ਵਜੇ ਇੱਧਰ ਸਾਰਾ ਪਟਿਆਲਾ, ਸੰਗਰੂਰ, ਮਲੇਰਕੋਟਲਾ, ਲੁਧਿਆਣਾ, ਮੋਗਾ, ਇੱਧਰ ਟਾਂਡਾ ਹੋ ਗਿਆ, ਅੰਮ੍ਰਿਤਸਰ ਹੋ ਗਿਆ, ਜਲੰਧਰ ਹੋ ਗਿਆ, ਪੱਟੀ ਹੋ ਗਿਆ, ਨੰਗਲ ਦੇ ਇਲਾਕੇ ਹੋ ਗਏ, ਇਹਨਾਂ ਇਲਾਕਿਆਂ ਵਿੱਚ ਬੱਦਲਵਾਈ ਬਣਦੀ ਹੋਈ ਦਿਖਾਈ ਦੇ ਰਹੀ ਹੈ। ਦੇਖ ਰਹੇ ਹੋ, ਇਹ I M D Chandigarh ਵੱਲੋਂ ਇਕੱਤੀ ਸੱਤ ਦੋ ਹਜ਼ਾਰ ਚੌਵੀ ਨੂੰ ਜਾਰੀ ਕੀਤੀ ਗਈ ਹੈ। ਪੰਜਾਬ ਦੇ ਵਿੱਚ ਲਾਈਟ ਟੂ ਮੋਡਰੇਟ ਰੇਨ ਦੱਸੀ ਗਈ ਹੈ। ਕਈ ਥਾਵਾਂ ਤੇ ਬਠਿੰਡੇ ਦਾ ਟੈਂਪਰੇਚਰ ਚਾਲੀ ਦੇ ਕਰੀਬ ਹੋ ਹੋ ਸਕਦਾ ਹੈ। ਤੇ ਅੱਗੇ ਇਕੱਤੀ ਤਰੀਕ ਦੀ ਗੱਲ, ਇਕੱਤੀ ਤਰੀਕ ਤਾਂ ਲੰਘ ਚੁੱਕੀ ਹੈ। ਇੱਕ ਤਰੀਕ ਦੀ ਗੱਲ ਕਰ ਲਈਏ, ਇੱਕ ਅਗਸਤ ਦੀ ਗੱਲ ਕਰੀਏ, ਰੇ ਪੰਜਾਬ ਅਤੇ ਹਰਿਆਣਾ ਦੋਵਾਂ ਦੇ ਵਿੱਚ ਭਾਰੀ ਮੀਂਹ ਦੇ ਆਸਾਰ ਦੱਸੇ ਗਏ ਹਨ, ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਦੋ ਤਰੀਕ ਦੀ ਗੱਲ ਕਰ ਲਈਏ, ਦੋ ਤਰੀਕ ਨੂੰ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਅੱਗੇ ਤਿੰਨ ਤਰੀਕ ਦੀ ਗੱਲ ਕਰ ਲਈਏ, ਤਿੰਨ ਤਰੀਕ ਨੂੰ ਕੋਈ ਅਲਰਟ ਨਹੀਂ ਹੈ, ਚਾਰ ਤਰੀਕ ਨੂੰ ਕੋਈ ਅਲਰਟ ਨਹੀਂ ਹੈ, ਪੰਜ ਨੂੰ ਵੀ ਕੋਈ ਅਲਰਟ ਨਹੀਂ ਹੈ ਅਤੇ ਛੇ ਨੂੰ ਵੀ ਕੋਈ ਅਲਰਟ ਨਹੀਂ ਹੈ। ਮਤਲਬ ਗੱਲ ਕਰੀਏ ਆਪਾਂ ਇੱਕ ਅਤੇ ਦੋ ਤਰੀਕ ਨੂੰ ਪੰਜਾਬ ਦੇ ਵਿੱਚ ਸੋਹਣੇ ਮੀਂਹ ਦਰਜ ਹੋ ਸਕਦੇ ਹਨ ਅਤੇ ਮੀਂਹ ਦਰਜ ਹੋ ਸਕਦੇ ਹਨ। ਹੁਣ ਆਪਾਂ I M D Chandigarh ਵੱਲੋਂ ਜਿਹੜੇ ਜ਼ਿਲ੍ਹੇ ਵੱਲ ਅਲਰਟ ਜਾਰੀ ਕੀਤੇ ਗਏ ਹਨ, ਜਾਣਕਾਰੀ ਦਿੱਤੀ ਗਈ ਹੈ, ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਮਾਝੇ ਦੀ ਗੱਲ ਕਰ ਲਈਏ, ਜਿਸ ਵਿੱਚ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ ਸਾਹਿਬ, ਤਰਨਤਾਰਨ, ਇਕੱਤੀ ਤਰੀਕ ਤਾਂ ਲੰਘ ਚੁੱਕੀ ਹੈ। ਇੱਕ ਤਰੀਕ ਦੀ ਗੱਲ ਕਰੀਏ, ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ ਸਾਹਿਬ, ਇਹਨਾਂ ਦੇ ਵਿੱਚ ਭਾਰੀ ਤੋਂ ਭਾਰੀ ਮੀਂਹ ਦੀ ਚੇਤਾਵਨੀ ਦਿੱਤੀ ਗਈ ਹੈ। ਤਰਨਤਾਰਨ ਦੇ ਹੈਵੀ ਰੇਨ ਦੀ ਚੇਤਾਵਨੀ ਦਿੱਤੀ ਗਈ ਹੈ। ਦੋ ਤਰੀਕ ਦੀ ਗੱਲ ਕਰ ਲਈਏ, ਦੋ ਤਰੀਕ ਨੂੰ ਪਠਾਨਕੋਟ ਦੇ ਵਿੱਚ ਸਿਰਫ ਭਾਰੀ ਮੀਂਹ ਦੀ ਚੇਤਾਵਨੀ ਦਿੱਤੀ ਗਈ ਹੈ, ਬਾਕੀ ਕੋਈ ਨਹੀਂ ਜਾਣਕਾਰੀ ਦਿੱਤੀ ਗਈ। ਅੱਗੇ ਤਿੰਨ ਤਰੀਕ ਤਿੰਨ ਤਰੀਕ ਨੂੰ ਵੀ ਕੋਈ ਚੇਤਾਵਨੀ ਨਹੀਂ ਹੈ, ਨਾ ਹੀ ਚਾਰ ਨੂੰ ਹੈ। ਅੱਗੇ ਆਪਾਂ ਦੁਆਬੇ ਦੀ ਗੱਲ ਕਰ ਲਈਏ, ਦੁਆਬੇ ਦੇ ਵਿੱਚ ਹੁਸ਼ਿਆਰਪੁਰ, ਨਵਾਂ ਸ਼ਹਿਰ, ਕਪੂਰਥਲਾ, ਇੱਕ ਤਰੀਕ ਨੂੰ ਹੁਸ਼ਿਆਰਪੁਰ ਅਤੇ ਨਵਾਂ ਸ਼ਹਿਰ ਦੇ ਵਿੱਚ ਭਾਰੀ ਮੀਂਹ ਚੇਤਾਵਨੀ ਦਿੱਤੀ ਗਈ ਹੈ। ਕਪੂਰਥਲਾ ਦੇ ਵਿੱਚ ਵੀ। ਅੱਗੇ ਤਿੰਨ ਤਰੀਕ ਦੋ ਤਰੀਕ ਦੀ ਗੱਲ ਕਰ ਲਈਏ, ਦੋ ਤਰੀਕ ਨੂੰ ਸਿਰਫ ਹੁਸ਼ਿਆਰਪੁਰ ਦੇ ਵਿੱਚ ਚੇਤਾਵਨੀ ਦਿੱਤੀ ਗਈ ਹੈ। ਤਿੰਨ ਅਤੇ ਚਾਰ ਤਰੀਕ ਨੂੰ ਕੋਈ ਮੌਸਮ ਵਿਭਾਗ ਵੱਲੋਂ ਚੇਤਾਵਨੀ ਨਹੀਂ ਦਿੱਤੀ ਗਈ। ਜਿਹੜਾ ਇਲਾਕਾ ਹੈਗਾ ਜਲੰਧਰ, ਇਕੱਤੀ ਤਰੀਕ ਤਾਂ ਲੰਘ ਚੁੱਕੀ ਹੈ। ਅੱਗੇ ਆਪਾਂ ਇੱਕ ਤਰੀਕ ਦੀ ਗੱਲ ਕਰੀਏ, ਇੱਕ ਤਰੀਕ ਨੂੰ ਜਲੰਧਰ ਦੇ ਵਿੱਚ ਹੈਵੀ ਰੇਨ ਦੇ ਚਾਂਸ ਦਿੱਤੇ ਗਏ ਹਨ, ਬਾਕੀਆਂ ਦੇ ਵਿੱਚ ਕੋਈ ਚੇਤਾਵਨੀ ਨਹੀਂ ਦਿੱਤੀ ਗਈ। ਇੱਦਾਂ ਹੀ ਹੁਣ ਆਪਾਂ ਪੱਛਮੀ ਮਾਲਵੇ ਦੀ ਗੱਲ ਕਰ ਲਈਏ, ਜਿਸ ਵਿੱਚ ਫਿਰੋਜ਼ਪੁਰ ਹੋ ਗਿਆ, ਫਾਜ਼ਿਲਕਾ ਹੋ ਗਿਆ, ਫਰੀਦਕੋਟ, ਮੁਕਤਸਰ, ਮੋਗਾ, ਬਠਿੰਡਾ, ਇਕੱਤੀ ਤਰੀਕ ਤਾਂ ਲੰਘ ਚੁੱਕੀ ਹੈ। ਇੱਕ ਤਰੀਕ ਦੀ ਗੱਲ ਕਰੀਏ, ਇਹਨਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਭਾਰੀ ਮੀਂਹ ਦੇ ਚਾਂਸ ਦੱਸੇ ਗਏ ਹਨ ਇੱਕ ਤਰੀਕ ਨੂੰ। ਦੋ, ਤਿੰਨ ਅਤੇ ਚਾਰ ਨੂੰ ਕੋਈ ਚਾਂਸ ਨਹੀਂ ਦੱਸਿਆ ਗਿਆ, ਨਾ ਹੀ ਕੋਈ ਅਲਰਟ ਜਾਰੀ ਕੀਤਾ ਗਿਆ ਮੌਸਮ ਵਿਭਾਗ ਵੱਲੋਂ। ਅੱਗੇ ਆਪਾਂ ਪੂਰਬੀ ਮਾਲਵੇ ਦੀ ਗੱਲ ਕਰ ਲਈਏ, ਜਿਸ ਵਿੱਚ ਲੁਧਿਆਣਾ ਹੋ ਗਿਆ, ਬਰਨਾਲਾ ਹੋ ਗਿਆ, ਇਕੱਤੀ ਤਾਂ ਲੰਘ ਚੁੱਕੀ ਹੈ। ਇੱਕ ਤਰੀਕ ਨੂੰ ਭਾਰੀ ਮੀਂਹ ਦੇ ਚਾਂਸ ਦੱਸੇ ਗਏ ਹਨ। ਅੱਗੇ ਬਰਨਾਲੇ ਦੇ ਵਿੱਚ ਭਾਰੀ ਤੋਂ ਭਾਰੀ ਮੀਂਹ, ਮਤਲਬ ਕਿ ਔਰੇਂਜ ਅਲਰਟ ਜਾਰੀ ਕੀਤਾ ਗਿਆ ਮੌਸਮ ਵਿਭਾਗ ਵੱਲੋਂ। ਦੋ ਤਰੀਕ ਦੀ, ਤਿੰਨ ਅਤੇ ਚਾਰ, ਇਹਨਾਂ ਤਿੰਨਾਂ ਦਿਨਾਂ ਦੇ ਵਿੱਚ ਮੌਸਮ ਵਿਭਾਗ ਵੱਲੋਂ ਕੋਈ ਵੀ ਅਲਰਟ ਜਾਰੀ ਨਹੀਂ ਕੀਤਾ ਗਿਆ ਮੀਂਹਾਂ ਬਾਰੇ। ਮਾਲਵੇ ਦੇ ਇਲਾਕਿਆਂ ਦੀ ਗੱਲ ਕਰ ਲਈਏ, ਜਿਸ ਵਿੱਚ ਮਾਨਸਾ ਹੋ ਗਿਆ, ਸੰਗਰੂਰ, ਫਤਿਹਗੜ੍ਹ ਸਾਹਿਬ, ਰੂਪਨਗਰ, ਪਟਿਆਲਾ, ਐਸ ਐਸ ਨਗਰ ਅਤੇ ਮਲੇਰਕੋਟਲਾ, ਇਕੱਤੀ ਤਰੀਕ ਤਾਂ ਲੰਘ ਚੁੱਕੀ ਹੈ। ਇੱਕ ਤਰੀਕ ਦੀ ਗੱਲ ਕਰੀਏ, ਮਾਨਸਾ ਅਤੇ ਸੰਗਰੂਰ ਦੇ ਵਿੱਚ ਭਾਰੀ ਮੀਂਹ ਦੇ ਚਾਂਸ ਦੱਸੇ ਗਏ ਹਨ। ਅੱਗੇ ਬਾਕੀ ਫਤਿਹਗੜ੍ਹ ਸਾਹਿਬ, ਰੂਪਨਗਰ ਹੋ ਗਿਆ, ਪਟਿਆਲਾ ਹੋ ਗਿਆ, ਐਸ ਐਸ ਨਗਰ ਹੋ ਗਿਆ, ਮਲੇਰਕੋਟਲਾ ਹੋ ਗਿਆ, ਇਹਨਾਂ ਦੇ ਵਿੱਚ ਵੀ ਹੈਵੀ ਰੇਨ ਦੇ ਚਾਂਸ ਦੱਸੇ ਗਏ ਹਨ, ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਅਤੇ ਅੱਗੇ ਆਪਾਂ ਦੋ ਤਰੀਕ ਦੀ ਗੱਲ ਕਰ ਲਈਏ, ਦੋ ਤਰੀਕ ਨੂੰ ਮਾਨਸਾ, ਸੰਗਰੂਰ, ਫਤਿਹਗੜ੍ਹ ਸਾਹਿਬ ਦੇ ਵਿੱਚ ਕੋਈ ਅਲਰਟ ਜਾਰੀ ਨਹੀਂ ਹੈ। ਅੱਗੇ ਰੂਪਨਗਰ ਦੇ ਵਿੱਚ ਭਾਰੀ ਮੀਂਹ ਦਾ ਅਲਰਟ ਜਾਰੀ ਕੀਤਾ ਗਿਆ ਹੈ। ਪਟਿਆਲਾ ਹੋ ਗਿਆ, ਅੱਗੇ ਇਲਾਕਿਆਂ ਦੇ ਵਿੱਚ ਕੋਈ ਮੀਂਹ ਦੇ ਅਲਰਟ ਜਾਰੀ ਨਹੀਂ ਹੈ। ਤਿੰਨ ਨੂੰ ਵੀ ਕੋਈ ਅਲਰਟ ਨਹੀਂ ਹੈ, ਨਾ ਹੀ ਚਾਰ ਤਰੀਕ ਨੂੰ ਕੋਈ ਅਲਰਟ ਜਾਰੀ ਕੀਤਾ ਗਿਆ ਮੌਸਮ ਵਿਭਾਗ ਵੱਲੋਂ। ਮੌਸਮ ਦੀ ਹੁਣ ਤੱਕ ਦੀ ਜਾਣਕਾਰੀ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਦੇ ਲਈ।